ਮੈਨੂੰ ਪਹਿਲਾਂ ਵੀ ਬਹੁ- ਇਹਨਾਂ ਨੇ ਬਹੁਤ ਮੁਲਾਜ਼ਮਾਂ ਨੇ ਕੁੱਟਿਆ ਸੀ, ਮੈंने ਪਰਚਾ ਕਰਾਇਆ, ਮੇਰੀ ਸੁਣਵਾਈ ਕੋਈ ਨਹੀਂ ਕੀਤੀ ਸੀ ਕਿਸੇ ਨੇ। ਅੱਜ ਫੇਰ ਕਹਿੰਦੇ ਨੇ ਤੇਰਾ ਮੁੰਡਾ ਸੀਰੀਅਸ ਹੈ।
ਕੀ ਨਾਮ ਹੈ ਮੁੰਡੇ ਦਾ?
ਸਹਿਬਾਜ।
ਕਿੱਥੇ ਹੈ ਜੀ?
ਹਾਂਜੀ।
ਕਿੱਥੇ ਆ ਹੁਣ?
ਹੁਣ ਕਹਿੰਦੇ ਕਹਿੰਦੇ ਪਟਿਆਲੇ ਲੈ ਕੇ ਗਏ ਨੇ, ਉਰੋਂ ਰੈਫਲ ਕਰਤਾ। ਮੈਨੂੰ ਕਿਸੇ ਨੇ ਫੋਨ ਨਹੀਂ ਕਰਿਆ।
ਕਿਹੜੇ ਕੇਸ ਦੇ ਅੰਦਰ ਹੈ ਜੀ?
ਨਾ, ਮੈਨੂੰ ਕੋਈ ਫੋਨ ਨਹੀਂ ਆਇਆ।
ਮਾਤਾ, ਰਾਤ ਤੁਹਾਡੇ ਮੁੰਡੇ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਅੱਠ ਬੰਦਿਆਂ ਵੱਲੋਂ, ਉਹ ਚੀਜ਼ ਤੁਹਾਨੂੰ ਦੱਸੀ ਗਈ ਹੈ ਜਾਂ ਨਹੀਂ ਦੱਸੀ ਗਈ?
ਨਾ ਜੀ, ਮੈਨੂੰ ਕੁਝ ਨਹੀਂ ਦੱਸਿਆ। ਮੈਂ ਤਾਂ ਕੰਮ ਤੋਂ ਦੀ ਫੈਕਟਰੀ 'ਚ, ਮੇਰੇ ਇਹੀ ਬੇਟਾ ਕਮਾਉਣ ਵਾਲਾ ਸੀ, ਮੇਰੇ ਤਾਂ ਕੋਈ ਆਇਆ ਵੀ ਨਹੀਂ।
ਤੁਹਾਨੂੰ ਪਤਾ ਕਿਵੇਂ ਚੱਲਿਆ ਜੀ?
ਮੈਨੂੰ ਪਤਾ ਚੱਲਿਆ ਮਲੇਰਕੋਟਲਿਓਂ ਕਿਸੇ ਨੇ ਆ ਕੇ ਦੱਸਿਆ ਮੈਨੂੰ।
ਕੀ ਲੱਗਦਾ ਤੁਹਾਨੂੰ, ਹੋਇਆ ਕੀ ਹੈਗਾ?
ਮੇਰੇ ਬੇਟੇ ਨੂੰ ਦਿਖਾ ਦਿਓ, ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਬੱਚੇ।
ਕਾਹਦੇ ਕੇਸ 'ਚ ਬੰਦ ਸੀ ਮੁੰਡਾ ਜੀ?
ਚਾਰ ਸਾਲ ਹੋ ਗਏ, ਕਤਲ ਦੀ ਕੇਸ 'ਚ ਬੰਦ ਹੈ।
ਕਿਸੇ ਦੀ ਨਾਲ ਰੰਜਿਸ਼ ਹੈਗੀ ਸੀ ਤੁਹਾਡੇ ਮੁੰਡੇ ਦੀ? ਫੋਨ ਤੇ ਗੱਲ ਹੁੰਦੀ ਹੋਣੀ ਕਦੇ?
ਮੇਰੇ ਬੇਟੇ ਨਾਲ ਕੋਈ ਗੱਲਬਾਤ ਨਹੀਂ।
ਕਦੇ ਤੁਹਾਡੇ ਮੁੰਡੇ ਨਾਲ ਕੁੱਟਮਾਰ ਹੋਈ?
ਹਾਂਜੀ, ਦੋ ਦਫਾ ਤੇ ਮੁਲਾਜ਼ਮਾਂ ਨੇ ਕੁੱਟਿਆ ਤੇ ਜੀ ਪਹਿਲਾਂ ਵੀ ਮੈंने ਉਹ ਪਰਚਾ ਕਰਾਇਆ ਤੀ, ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਜੀ।
ਹੁਣ ਤੁਸੀਂ ਮੁੰਡੇ ਨੂੰ ਮਿਲ ਕੇ ਆਏ ਹੋ ਪਟਿਆਲੇ?
ਨਾ ਜੀ, ਮੈਂ ਤਾਂ ਮਿਲ ਕੇ ਨਹੀਂ, ਮੈਂ ਤਾਂ ਉਰੇ ਆਈ ਹਾਂ ਫੈਕਟਰੀ 'ਚ, ਮੈਨੂੰ ਹੁਣ ਹੀ ਪਤਾ ਲੱਗਿਆ।
ਕੱਲ ਰਾਤ ਸੱਤ ਵਜੇ ਦੀ
ਤੁਹਾਨੂੰ ਦੱਸਿਆ ਨਹੀਂ ਹੈਗਾ?
ਨਾ ਜੀ।
ਘਟਨਾ, ਹੁਣ ਤੱਕ ਤੁਹਾਨੂੰ ਕੋਈ ਫੋਨ ਆਇਆ ਕੱਲ?
ਨਾ ਜੀ, ਕੋਈ ਵੀ ਨਹੀਂ ਆਇਆ, ਮੈਨੂੰ ਕਿਸੇ ਨੇ ਨਹੀਂ ਦੱਸਿਆ।
ਬੰਦਿਆਂ ਦੀ ਮੌਤ ਹੋ ਜਾਂਦੀ ਹੈ ਸਰ, ਕਿਸ ਤਰੀਕੇ ਦੀ ਜਾਂਚ ਚੱਲ ਰਹੀ ਹੈ, ਅਹ ਕੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਕੱਲ ਜੇਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ। ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ, ਪਹਿਲਾਂ ਮਾੜਾ ਮੋਟਾ ਗਾਲ ਗਲੋਚ ਹੋਇਆ ਤੇ ਕੱਲ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ, ਉਹ ਰਜਿੰਦਰਾ ਹਸਪੀਟਲ ਐਡਮਿਟ ਨੇ ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਹੈ, ਉਹ ਆਊਟ ਆਫ ਡੇਂਜਰ ਹੈ।
ਸਰ,
ਸਰ, ਸੁਪਰਡੈਂਟ ਵੱਲੋਂ ਕਦੇ ਰਿਪੋਰਟ ਭੇਜੀ ਨਹੀਂ ਗਈ ਸੀ ਕਿ ਮੰਨ ਲਓ ਕੋਈ ਕ੍ਰਿਮੀਨਲ ਰਹਿੰਦੇ ਨੇ ਜਾਂ ਉੱਪਰ ਰਿਪੋਰਟ ਭੇਜੀ ਹੋਈ?
ਇਹਦੇ ਵਿੱਚ- ਮੈਨੂੰ ਮੈਨੂੰ ਬੋਲ ਤਾਂ ਲੈਣ ਦਿਓ ਪਹਿਲਾਂ।
ਹਾਂਜੀ ਹਾਂਜੀ।
ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਇਹ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। ਏ ਟੂ ਜ਼ੈਡ ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਇਸਤੇਮਾਲ ਕੀਤੇ?
ਮਾਰਿਆ ਕਾਹਦੇ ਨਾਲ ਹੈ ਜੀ ਇਹਨਾਂ ਨੂੰ?
ਜਿਹੜੇ ਇਹਨਾਂ ਨੇ ਕੁਛ ਤਾਂ ਜਿਹੜੀ ਆ ਪਾਣੀ ਵਾਲੀ ਟੂਟੀ ਵਾਲੀ ਜਿਹੜੀ ਪਾਈਪ ਹੈ ਉਹ ਹੈ, ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ ਤੇ ਇਹਨਾਂ ਨੇ ਇਹਨਾਂ ਤੇ ਵਾਰ ਕੀਤੀ।
ਕਿੰਨੇ ਤੇ ਐਫ I R ਦਰਜ
ਦਸ ਬੰਦਿਆਂ ਦੇ ਐਫ ਆਈ ਆਰ ਹੋਈ ਹੈ। ਇਹਨਾਂ ਦੇ ਵਿੱਚੋਂ ਛੇ ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵਿਕੇ ਜਿਹੜੇ ਬਾਕੀ ਚਾਰ ਨੇ ਉਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
ਸਰ, ਜਿਸ ਤਰ੍ਹਾਂ ਕਹਿ ਰਹੇ ਵੀ ਚਾਕੂ ਦੇ ਨਾਲ ਮਾਰਿਆ ਗਿਆ, ਉਹ ਚਾਕੂ ਕਿਹੜੇ ਸੀ ਜੀ?
ਸਰ, ਜਿਹੜੇ ਮਰੇ ਜਿਹੜੇ ਜਿਹੜੇ ਮਰੇ ਨੇ ਸਰ, ਉਹ
ਅੰਦਰ ਕਿਸ ਤਰ੍ਹਾਂ ਪਹੁੰਚੇ ਜੀ ਉਹ?
ਉਹ ਛੋਟੇ ਜਿਹੜੇ ਚਾਕੂ ਸਨ, ਉਹਦੇ ਵਿੱਚ ਅਸੀਂ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਅਸੀਂ ਚੈੱਕ ਕਰਾਂਗੇ ਕਿ ਇਹ ਅੰਦਰ ਕਿਸ ਤਰ੍ਹਾਂ ਪਹੁੰਚੇ।
ਲੜਾਈ ਕਾਫੀ ਟਾਈਮ ਹੁੰਦੀ ਰਹੀ ਹੈ ਜੀ, ਕਹਿੰਦੇ ਲੜਾਈ ਕਾਫੀ ਟਾਈਮ ਰੋਕੀ ਨਹੀਂ ਗਈ, ਤਕਰੀਬਨ ਪੰਜ ਸੱਤ ਮਿੰਟ ਦਸ ਮਿੰਟ ਲੜਾਈ ਲਗਾਤਾਰ ਹੁੰਦੀ ਰਹੀ ਹੈ।
ਸਰ, ਜਿਹੜੇ ਮਰੇ ਨੇ ਜੀ, ਉਹ ਕਿਸ ਤਰ੍ਹਾਂ ਦੇ ਅਪਰਾਧੀ ਸੀਗੇ ਜਿਹੜੇ ਜਿਹਨੇ ਜਿਹਨਾਂ ਦੀ ਮੌਤ ਹੋਈ ਹੈ ਜੀ?
ਅੰਦਰ ਪੂਰੇ ਐਫਰਟਸ ਕੀਤੇ ਨੇ ਜੇਲ੍ਹ ਅਥਾਰਟੀ ਨੇ ਇਹਨਾਂ ਨੂੰ ਰੋਕਣ ਦੀ। ਜੇਲ੍ਹ ਦੀ ਜਿਹੜੀ ਅੰਦਰ ਫੋਰਸ ਹੈ, ਉਹ ਮੈਂ ਮੂਵੀ ਦੇਖੀ ਹੈ ਸਾਰੀ, ਉਹਦੇ 'ਚ ਪੂਰੇ ਐਫਰਟਸ ਹੋਏ ਨੇ ਤੇ ਲੇਕਿਨ ਉਹਦੇ 'ਚ ਡਿਲੇ ਇਹ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ, ਇੱਕ ਦੋ ਮਿੰਟ ਬਾਅਦ ਸਾਡੀ ਜਿਹੜੀ ਫੋਰਸ ਅੰਦਰ ਵਾਲੀ ਉੱਥੇ ਪਹੁੰਚ ਗਈ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਡਿਸਟ੍ਰਿਕਟ ਪੁਲਿਸ ਨੂੰ ਜੇਲ੍ਹ ਅਥਾਰਟੀ ਨੇ ਇਨਫੋਰਮ ਕੀਤਾ ਤਾਂ ਸਾਡੇ ਐਸ ਪੀ ਡੀ ਇਹ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਤੇ ਆ ਕੇ ਸਾਰੇ ਜਿਹੜੇ ਅੰਦਰ ਹਾਲਾਤ ਨੂੰ ਉਹਨਾਂ ਨੇ ਸਾਂਭਿਆ।
ਸਰ,
ਸਰ, ਜਿਹੜੇ
ਸਰ, ਜਿਹੜਾ
ਸਮਝਦੇ ਹੋ ਕਿ ਕਿਤੇ ਨਾ ਕਿਤੇ ਜੇਲ੍ਹ ਪੁਲਿਸ ਪ੍ਰਸ਼ਾਸਨ ਦੀ ਢਿੱਲ ਹੈ ਜਿਹੜੇ ਚਾਕੂ ਅੰਦਰ ਪਹੁੰਚ ਚੁੱਕੇ ਨੇ ਜੀ ਕਿ ਜੇ ਕਿਤੇ?
ਜਿਹੜੇ ਮਰੇ ਜਿਹੜੇ ਜਿਹੜੇ ਕੈਦੀ ਮਰੇ ਨੇ ਸਰ, ਉਹ ਕਿਸ ਤਰ੍ਹਾਂ ਦੇ ਅਪ- ਅਪਰਾਧੀ ਨੇ ਜੀ ਉਹ?
ਇਹ ਮੈਂ ਤੁਹਾਨੂੰ ਦੱਸਤਾ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਅੰਦਰ ਕਿਵੇਂ ਗਏ ਨੇ, ਕੀ ਹੈ, ਇਹਦੇ ਦਾ ਟਾਈਮ ਲੱਗੇਗਾ ਚੈੱਕ ਕਰਨ ਲਈ। ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਆਈ ਉਹ ਤੁਹਾਡੇ ਸਾਹਮਣੇ ਲਿਆਵਾਂਗੇ, ਤੁਹਾਨੂੰ ਦੱਸਾਂਗੇ।
ਸਰ ਸਰ ਇੱਕ
ਸਰ, ਜੇਲ੍ਹ ਦੀ ਕੰਪੈਸਿਟੀ ਕਿੰਨੀ ਹੈ ਇਸ ਸਮੇਂ? ਦੱਸਿਆ ਜਾ ਰਿਹਾ ਕਿ ਜਿਹੜੀ ਡਬਲ ਕੰਪੈਸਿਟੀ ਹੈ ਇਸ ਸਮੇਂ ਕੈਦੀਆਂ ਦੇ ਅੰਦਰ।
ਵੀ ਮੁਲਾਜ਼ਮ ਘੱਟ ਨੇ, ਕਪੈਸਿਟੀ ਜ਼ਿਆਦਾ ਤੇ ਉਹਦੇ ਕਰਕੇ ਵੀ ਪ੍ਰਬੰਧ ਪਰ ਹੈੱਡ।
ਨਹੀਂ, ਇਹਦੇ 'ਚ ਜੇਲ੍ਹ ਸੁਪਰਡੈਂਟ ਤੋਂ ਜਿਹੜਾ ਮੈਂ ਪੁੱਛਿਆ ਕਿ ਇਹਨਾਂ ਦੀ ਕਪੈਸਿਟੀ ਦੇ ਅਕੋਰਡਿੰਗਲੀ ਹੀ ਅੰਦਰ ਜਿਹੜੇ ਕੈਦੀ ਹੈ ਨੇ, ਇਹਨਾਂ ਕੋਲ ਫੋਰਸ ਅੰਦਰ ਸਫੀਸ਼ੀਐਂਟ ਹੈ। ਜਿੰਨੀ ਇਹਨਾਂ ਕੋਲ ਕੋਈ ਪੰਦਰਾਂ ਵੀਹ ਬੰਦੇ ਜਿਹੜੇ ਘੱਟ ਨੇ, ਆਲਰੇਡੀ ਇਹਨਾਂ ਨੇ ਲਿਖ ਕੇ ਭੇਜੇ ਹੋਏ ਨੇ, ਉਹ ਵੀ ਇਹਨਾਂ ਨੂੰ ਮਿਲ ਜਾਣਗੇ।
ਕਿੰਨੇ ਕੈਦੀ ਨੇ ਜੀ ਅੰਦਰ?
ਕੈਦੀ ਅੰਦਰ ਮੇਰੇ ਕੋਲ ਇੱਕ ਹਜ਼ਾਰ ਕਿੰਨੇ ਸੀ, ਹੈਂ, ਇੱਕ ਹਜ਼ਾਰ ਅੱਸੀ ਕੈਦੀ ਨੇ ਜੇਲ੍ਹ ਦੇ ਵਿੱਚ ਅੰਦਰ।
ਅੱਸੀ, ਇੱਕ ਹਜ਼ਾਰ ਅੱਸੀ। ਕਪੈਸਿਟੀ ਅੱਠ ਸੌ ਅੱਠ ਸੌ ਦੀ ਕਪੈਸਿਟੀ।
ਇਹ ਜੇਲ੍ਹ ਸੁਪਰਡੈਂਟ ਤੁਹਾਨੂੰ ਪੂਰੀ ਦੀ ਡਿਟੇਲ
ਸਰ ਇੱਕ ਲਾਸਟ
ਸਰ, ਸੁਪਰਡੈਂਟ
ਦੱਸ ਸਕਦੇ ਵੀ ਕਿੰਨੇ ਨੇ।
ਸਰ ਸਰ ਇੱਕ
ਵੱਲੋਂ ਇਹੋ ਜਿਹੇ ਕ੍ਰਿਮੀਨਲ ਦੀ ਕਦੇ ਰਿਪੋਰਟ ਭੇਜੀ ਨਹੀਂ ਗਈ ਜਾਂ ਕਦੇ ਥ੍ਰੈਟ ਕੀਤਾ ਹੋਵੇ ਜਾਂ ਵੀ ਇਸ ਤਰੀਕੇ ਦੇ ਕ੍ਰਿਮੀਨਲ ਬੰਦੇ ਨੇ ਜਾਂ ਇਹਨਾਂ ਲਈ ਖਾਸ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਛੇ ਤੇ ਸੱਤ ਬੈਰਕ ਦੇ ਵਿੱਚੋਂ ਇਸ ਤਰੀਕੇ ਨਾਲ ਚਲੇ ਜਾਣਾ।
ਦੇਖੋ, ਜਦੋਂ ਵੀ ਕੋਈ ਕੈਦੀ ਬਾਹਰ ਪੇਸ਼ੀ ਤੇ ਜਾਂਦਾ, ਉਹ ਕਿਹੜੇ ਕੇਸ ਦੇ ਵਿੱਚ ਇਨਵੋਲਵ ਹੈ, ਸੀਰੀਅਸ ਕੇਸ ਦੇ ਵਿੱਚ, ਉਹਦੇ ਹਿਸਾਬ ਦੇ ਉੱਤੇ ਹੀ ਜਿਹੜੀ ਪੁਲਿਸ ਫੋਰਸ ਹੈ ਨਾਲ ਉਹਨੂੰ ਅੱਗੇ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਭੇਜਿਆ ਜਾਂਦਾ। ਜੇਕਰ ਕੋਈ ਗੈਂਗਸਟਰ ਨੇ ਤੇ ਉਹਨਾਂ ਨਾਲ ਸਿਕਿਉਰਿਟੀ ਜ਼ਿਆਦਾ ਲਾਈ ਜਾਂਦੀ ਹੈ। ਜੇ ਕੋਈ ਆਮ ਕੈਦੀ ਹੈ, ਜੇ ਕੋਈ ਆਮ ਹਵਾਲਾਤੀ ਹੈ ਜਿਹੜਾ, ਉਹ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਜਾਂਦਾ, ਉਹਨਾਂ ਦਾ ਜਿਹੜਾ ਸਿਕਿਉਰਿਟੀ ਬੰਦੋਬਸਤ ਨੇ ਜਿਹੜੇ ਉਹ ਅਲੱਗ-ਅਲੱਗ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਨਾਲ। ਔਰ ਬਾਕਾਇਦਾ ਸਾਡੇ ਕੋਲ ਪ੍ਰਿਜ਼ਨ ਵੈਨ ਨੇ ਜਿਹੜੀਆਂ ਹੈਗੀਆਂ, ਅਸੀਂ ਉਹਨਾਂ ਦੇ ਵਿੱਚ ਬੜੇ ਹੀ ਅ, ਪੂਰੀ ਫੁੱਲ ਪ੍ਰੂਫ ਸਿਕਿਉਰਿਟੀ ਨਾਲ ਇਹਨਾਂ ਨੂੰ ਜਿਹੜਾ ਲੈ ਕੇ ਜਾਂਦੇ ਹਾਂ।
ਸਰ, ਇੱਕ ਕੈਦੀ ਜਿਹੜਾ ਪਟਿਆਲੇ ਦਾਖਲ ਹੈ ਜੀ,
ਸਰ ਝ- ਸਰ ਝਗੜਾ ਕੀ ਹੋਇਆ ਸੀ ਆਖਰ ਜਿਹੜਾ ਹੱਤਿਆ
ਕਿਸੇ ਗੈਂਗ ਨਾਲ ਸੰਬੰਧ
ਉਹਦੇ ਮਦਰ ਦਾ?
ਹੱਤ- ਝ-
ਤਾਂ ਨਹੀਂ ਹੈ ਜੀ?
ਸਰ, ਕੱਲ
ਝਗੜਾ ਕੀ ਹੋਇਆ ਸੀ ਜਿਹੜਾ ਹੱਤਿਆ ਤੱਕ ਚਲਾ ਗਿਆ ਜੀ?
ਇਹ ਇਹ ਜਿਹੜਾ ਹੁਣ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਦੋ ਚਾਰ ਦਿਨ ਪਹਿਲਾਂ ਤਕਰਾਰ ਹੋਇਆ ਸੀ।
ਸ਼ਾਮ ਸੱਤ ਵਜੇ ਦੀ ਘਟਨਾ।
ਕਿਸ ਗੱਲ ਤੋਂ ਹੋਇਆ ਜਿਹੜਾ ਹੱਤਿਆ ਤੱਕ ਵਗ ਗਿਆ ਜੀ?
ਹੁਣ ਇਹਨਾਂ ਦੀ ਫਰਦਰ ਜਿਹੜੀ ਅੱਗੇ ਇਹ ਗੱਲ ਤੁਸੀਂ ਪੁੱਛ ਰਹੇ ਹੋ, ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ 'ਚ ਜਦੋਂ ਸਾਡੇ ਕੋਲ ਬੰਦੇ ਬਾਹਰ ਆਉਣਗੇ, ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਵਾਂਗੇ, ਪੁਲਿਸ ਰਿਮਾਂਡ ਤੇ, ਉਦੋਂ ਗੱਲ ਸਾਰੀ ਸਾਹਮਣੇ ਆ ਜਾਏਗੀ।
ਸਰ, ਜ਼ਿੰਮੇਵਾਰੀ ਕਿਸ ਦੀ ਤੈਅ ਕਰਦੇ ਹੋ ਇਸ ਪੂਰੇ ਘਟਨਾਕ੍ਰਮ ਦੇ ਲਈ?
ਸਰ ਸਰ ਇੱਕ ਲਾਸਟ ਆ ਵੀ ਕੱਲ ਸ਼ਾਮ ਸੱਤ ਵਜੇ ਦੇ।
ਅਜੇ ਤੱਕ ਕੋਈ ਇਹਦੇ 'ਚ ਇਹ ਗੱਲ ਕਹਿਣੀ ਬੜੀ ਔਖੀ ਹੈ, ਲੇਕਿਨ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਜਦੋਂ ਹੋਈ ਫਿਰ ਉਸ ਤੋਂ ਬਾਅਦ ਦੱਸੇ।
ਜਾਂਚ ਕਿੰਨੇ ਟਾਈਮ 'ਚ ਹੋ ਜਾਏਗੀ ਸਰ?
ਸਰ, ਇੱਕ
ਜਿਹੜੀ
ਕਿੰਨੇ ਟਾਈਮ?
ਕੱਲ ਸ਼ਾਮ ਸੱਤ ਵਜੇ ਦੀ ਘਟਨਾ ਜੀ।
ਇਨਵੈਸਟੀਗੇਸ਼ਨ ਮਰਡਰ ਕੇਸਾਂ ਦੇ ਵਿੱਚ ਹੀ ਹੈ, ਇਹਦੀ ਜਿਹੜੀ ਜਾਂਚ ਹੁੰਦੀ ਹੈ ਉਹਦਾ ਟਾਈਮ ਪੀਰੀਅਡ ਨਹੀਂ ਦਿੱਤਾ ਜਾਂਦਾ ਹੁੰਦਾ।
ਕੋਈ ਸਿੱਟ ਬਣੀ ਹੈ ਸਰ?
ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ,
ਭੁੱਲਰ ਸਾਹਿਬ ਜਿਹੜੇ
ਸਰ, ਇੱਕ ਕੱਲ ਸ਼ਾਮ
ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ, ਇਹਦੇ ਨਾਲ
ਭੁੱਲਰ ਸਾਹਿਬ
ਸੱਤ ਵਜੇ ਦੀ
ਪੁਲਿਸ ਵੀ
ਜਿਹੜੇ ਦਸ ਬੰਦਿਆਂ ਤੇ
ਘਟਨਾ ਜੀ।
ਇਨਵੈਸਟੀਗੇਸ਼ਨ ਕਰ ਰਹੀ ਹੈ।
ਜਿਹੜੇ ਦਸ ਬੰਦਿਆਂ ਤੇ ਮੁਕੱਦਮਾ,
ਇਹਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਛੇ ਬੰਦਿਆਂ ਦੇ ਉੱਤੇ ਮਰਡਰ ਦੇ ਪਰਚੇ ਦਰਜ ਨੇ। ਇਹਨਾਂ ਚੋਂ ਗੈਂਗਸਟਰ ਕੋਈ ਨਹੀਂ ਹੈਗਾ, ਇਹਨਾਂ ਦੀਆਂ ਆਪਣੀਆਂ ਇੰਡੀਵਿਜੂਅਲ ਦੁਸ਼ਮਣੀਆਂ ਸਨ। ਕੋਈ ਕਿਸੇ ਨਾਲ ਦੁਸ਼ਮਣੀ ਸੀ, ਕੋਈ ਕਿਸੇ ਨਾਲ ਦੁਸ਼ਮਣੀ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਬੰਦੇ ਮਾਰੇ ਸੀ ਤੇ ਉਹ ਬੰਦੇ ਹੀ ਇੱਥੇ ਕਿਸੇ ਤੇ ਦੋ ਮਰਡਰ ਦੇ ਪਰਚੇ ਦਰਜ ਨੇ, ਕਿਸੇ ਤੇ ਇੱਕ ਹੈ, ਕਿਸੇ ਤੇ ਤਿੰਨ ਸੌ ਸੱਤ ਦੇ ਵੀ ਆਏ ਨੇ।
ਇਹ ਦੱਸਿਆ ਜਾ ਰਿਹਾ ਜਿਹੜਾ ਮੁੱਖ ਮੁਲਜ਼ਮ ਹੈ ਜੀ, ਉਹਦੇ ਤੇ ਤੀਹ ਦੇ ਕਰੀਬ ਪਰਚੇ ਦਰਜ।
ਦੋ ਬੰਦਿਆਂ ਦੀ ਕੰਡੀਸ਼ਨ ਕਿਹੋ ਜਿਹੀ ਹੈ ਜੀ?
ਤੇ ਮੇਰੇ ਖਿਆਲ ਤੱਕ ਤਿੰਨ ਪਰਚੇ ਦਰਜ ਨੇ ਉਹਦੇ ਤੇ। ਬਾਕੀ ਹੁਣ ਜਦੋਂ ਬਾਹਰ ਲੈ ਕੇ ਆਵਾਂਗੇ ਅਸੀਂ ਰਿਮਾਂਡ ਤੇ, ਫਿਰ
ਸਰ, ਕੱਲ
ਸਰ,
ਡਿਟੇਲ 'ਚ ਪੁੱਛਗਿੱਛ
ਸ਼ਾਮ ਸੱਤ
ਮੁੱਖ
ਕਰਾਂਗੇ।
ਵਜੇ ਦੀ ਘਟਨਾ ਹੈਗੀ ਆ, ਜਿਹੜਾ ਸ਼ਹਿਬਾਜ਼ ਨਾਮ ਦਾ ਮੁੰਡਾ ਕੱਲ ਸ਼ਾਮ ਸੱਤ ਵਜੇ ਤੋਂ ਨਾ ਹੀ ਹੁਣ ਤੱਕ ਕੋਈ ਮਿਲਣ ਦੇ ਰਿਹਾ ਮੈਨੂੰ ਕੋਈ ਕਿਤੇ।
ਮੁੱਖ ਬੰਦਾ ਕੌਣ ਹੈ ਜੀ ਇਹਨਾਂ ਦੇ ਵਿੱਚ? ਮੁੱਖ ਬੰਦਾ ਕੌਣ ਹੈ ਜੀ ਜਿਹਨੇ ਇਹ-
ਦੇਖੋ, ਜਿਹੜੇ ਜਿਹੜੇ ਬੰਦੇ ਜ਼ਖਮੀ ਨੇ ਉਹ ਅਸੀਂ ਥਰੂ ਐਸਐਸਪੀ ਜਿਹੜੇ ਇਨਫੋਰਮੇਸ਼ਨ ਦਿੱਤੀ ਹੈ। ਇੱਕ ਬੰਦਾ ਮਲੇਰਕੋਟਲੇ ਦਾ ਹੈਗਾ, ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਹੋਈ, ਉਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਮਿਲਣ ਗਏ ਨੇ। ਇੱਕ ਦਾ ਪਰਿਵਾਰ ਕੋਈ ਇੱਥੇ ਵੀ ਆਇਆ ਹੋਇਆ, ਉਹਨਾਂ ਦੇ ਇੱਥੇ ਜਿਹੜਾ ਹੈਗਾ ਉਹਨੂੰ।